ਪੰਜਾਬ 'ਚ ਦਿਨ ਚੜ੍ਹਦੇ ਹੀ ਕਤਲ ਦੀ ਵੱਡੀ ਵਾਰਦਾਤ, ਸ਼ਰੇਆਮ ਗੋਲੀਆਂ ਮਾਰ ਭੁੰਨਤੀ ਮੱਥਾ ਟੇਕ ਆ ਰਹੀ ਮਹਿਲਾ।
ਤਕਰੀਬਨ 5:15 ਵਜੇ ਕੁਟੀਆ ਤੋਂ ਮੱਥਾ ਟੇਕ ਕੇ ਆ ਰਹੇ ਤੇ ਦੋ ਅਣਪਛਾਤੇ ਜਿਨ੍ਹਾਂ ਨੇ ਅੰਧਾਧੁੰਦ ਫਾਇਰਿੰਗ ਕਰਕੇ ਸ਼ਾਇਦ ਉਹਨਾਂ ਨੂੰ ਮੌਕੇ 'ਤੇ ਕਤਲ ਕਰ ਦਿੱਤਾ, ਉਹਨਾਂ ਦੀ ਕੋਈ ਪਛਾਣ ਨਹੀਂ ਹੋ ਸਕੀ।
ਮ੍ਰਿਤਕ ਰਿਟਾਇਰ ਪੁਲਿਸ ਮੁਲਾਜ਼ਮ ਦੀ ਸੀ ਪਤਨੀ, ਦਹਿਲ ਗਿਆ ਇਲਾਕਾ, ਪਹੁੰਚ ਗਈ ਪੁਲਿਸ। ਜੀ ਹਾਂ, ਇੱਕ ਵਾਰ ਮੁੜ ਪੰਜਾਬ ਦਹਿਲ ਉੱਠਿਆ।
ਹਾਂਜੀ, ਉਹ ਪੰਜਾਬ ਪੁਲਿਸ ਵਿੱਚੋਂ ਰਿਟਾਇਰ ਹੈ, ਤਕਰੀਬਨ 2 ਸਾਲ ਪਹਿਲਾਂ ਰਿਟਾਇਰਮੈਂਟ ਹੋਈ ਉਹਨਾਂ ਦੀ।
ਜਾਣਕਾਰੀ ਮੁਤਾਬਕ ਸ਼ਰੇਆਮ ਕਰੀਬ ਸਵੇਰ ਦੇ 5 ਵਜੇ ਦਾ ਸਮਾਂ ਸੀ। ਮ੍ਰਿਤਕ ਇਹ 62 ਸਾਲਾ ਮਹਿਲਾ ਮੱਥਾ ਟੇਕ ਕੇ ਘਰ ਵਾਪਸ ਆ ਰਹੀ ਸੀ।
ਹਲੇ ਤਿੰਨ ਤੋਂ ਚਾਰ ਰਾਊਂਡ ਦਾ ਹੈ ਸਾਨੂੰ ਫਾਇਰਿੰਗ ਦਾ, ਤੇ ਇਹਨੂੰ ਅਸੀਂ ਚੈੱਕ ਕਰ ਰਹੇ ਹਾਂ।
ਇਸ ਦੌਰਾਨ ਰਸਤੇ 'ਚ ਕੁਝ ਬਦਮਾਸ਼ਾਂ ਨੇ ਇਸ ਮਹਿਲਾ ਨੂੰ ਘੇਰ ਲਿਆ ਤੇ ਸਿੱਧੀਆਂ ਤਾਬੜਤੋੜ ਗੋਲੀਆਂ ਮਹਿਲਾ ਤੇ ਚਲਾ ਦਿੱਤੀਆਂ। ਗੋਲੀਆਂ ਨਾਲ ਮਹਿਲਾ ਨੂੰ ਛੰਨੀ ਕਰ ਦਿੱਤਾ, ਜਿਸ ਕਾਰਨ ਮਹਿਲਾ ਦੀ ਮੌਕੇ ਤੇ ਹੀ ਮੌਤ ਹੋ ਗਈ। ਕਤਲ ਦੀ ਇਸ ਵਾਰਦਾਤ ਤੋਂ ਬਾਅਦ ਪੂਰਾ ਇਲਾਕਾ ਦਹਿਲ ਗਿਆ। ਇਲਾਕੇ 'ਚ ਦਹਿਸ਼ਤ ਦਾ ਮਾਹੌਲ ਬਣ ਗਿਆ। ਗੜ੍ਹਸ਼ੰਕਰ ਦੇ ਪਿੰਡ ਮਹਿੰਦੀਵਾਨੀ 'ਚ ਕਤਲ ਦੀ ਇਹ ਵਾਰਦਾਤ ਹੋਈ ਹੈ। ਆਖਰ ਕੌਣ ਨੇ ਜਿਨ੍ਹਾਂ ਵੱਲੋਂ ਮਹਿਲਾ ਨੂੰ ਸ਼ਰੇਆਮ ਗੋਲੀਆਂ ਮਾਰ ਕਤਲ ਕੀਤਾ ਗਿਆ ਹੈ? ਕਿਉਂ ਗੋਲੀਆਂ ਮਾਰੀਆਂ ਗਈਆਂ ਨੇ, ਇਸ ਦਾ ਅਜੇ ਕੁਝ ਵੀ ਪਤਾ ਨਹੀਂ ਲੱਗ ਸਕਿਆ।
ਸਵੇਰ ਦੀ ਤਕਰੀਬਨ 5:15 ਵਜੇ ਦੀ ਵਾਰਦਾਤ ਹੈ। ਸਾਡੀ ਭਰਜਾਈ ਜਿਹੜੀ ਰਚਨਾ ਦੇਵੀ, ਇਹ ਸਵੇਰੇ ਰੂਟੀਨ ਦੀ ਤਰ੍ਹਾਂ ਤਕਰੀਬਨ 5:15 ਵਜੇ ਕੁਟੀਆ ਤੋਂ ਮੱਥਾ ਟੇਕ ਕੇ ਆ ਰਹੇ ਤੇ ਦੋ ਅਣਪਛਾਤੇ ਜਿਨ੍ਹਾਂ ਨੇ ਅੰਧਾਧੁੰਦ ਫਾਇਰਿੰਗ ਕਰਕੇ ਸ਼ਾਇਦ ਉਹਨਾਂ ਨੂੰ ਮੌਕੇ 'ਤੇ ਕਤਲ ਕਰ ਦਿੱਤਾ, ਉਹਨਾਂ ਦੀ ਕੋਈ ਪਛਾਣ ਨਹੀਂ ਹੋ ਸਕੀ ਕਿਉਂਕਿ ਸਵੇਰੇ ਹਨੇਰਾ ਸੀਗਾ। ਅਸੀਂ ਤਾਂ ਕੁਟੀਆ ਦੇ ਕੈਮਰੇ ਲੱਗੇ ਹੋਏ ਜਿਨ੍ਹਾਂ ਦੀ ਰੇਂਜ ਉੱਥੇ ਤੱਕ ਨਹੀਂ ਸੀਗੀ। ਹਾਲੇ ਤੱਕ ਇਸ ਗੱਲ ਦੀ ਪੁਸ਼ਟੀ ਨਹੀਂ ਹੋ ਸਕੀ ਵੀ ਉਹ ਕੌਣ ਸੀ। ਹਾਂਜੀ, ਉਹ ਪੰਜਾਬ ਪੁਲਿਸ ਵਿੱਚੋਂ ਰਿਟਾਇਰ ਹੈ, ਤਕਰੀਬਨ 2 ਸਾਲ ਪਹਿਲਾਂ ਰਿਟਾਇਰਮੈਂਟ ਹੋਈ ਉਹਨਾਂ ਦੀ।
ਇਸ ਵਾਰਦਾਤ ਨੂੰ ਲੈ ਕੇ ਮੌਕੇ ਤੇ ਪਹੁੰਚੀ ਪੁਲਿਸ, ਜਿਨ੍ਹਾਂ ਦਾ ਕਹਿਣਾ ਕਿ ਕਾਤਲਾਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਮਹਿੰਦਵਾਣੀ ਗੁੱਜਰਾਂ ਪਿੰਡ 'ਚ ਹੈ, ਰਚਨਾ ਦੇਵੀ ਵਾਈਫ ਆਫ ਸ਼ਾਮ ਲਾਲ ਹੈਗੇ ਨੇ। ਉਹਨਾਂ ਦੇ ਅਨਫੋਰਚੂਨੇਟ ਇਨਸੀਡੈਂਟ ਹੋਇਆ, ਫਾਇਰਿੰਗ ਦਾ ਰਿਪੋਰਟ ਹੋਈ ਆ। ਅਸੀਂ ਮੌਕੇ ਤੇ ਆਏ ਹਾਂ, ਮੈਂ ਤੇ ਡੀਐਸਪੀ ਗੜ੍ਹਸ਼ੰਕਰ ਸਾਹਿਬ, ਤੇ ਅਸੀਂ ਜਾਇਜ਼ਾ ਲਿਆ ਆ ਤੇ ਇਹਨੂੰ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਸਾਡੀਆਂ ਵੱਖ-ਵੱਖ ਟੀਮਾਂ ਲੱਗ ਗਈਆਂ ਤੇ ਅਸੀਂ ਇਹਨੂੰ ਜਲਦ ਤੋਂ ਜਲਦ ਟਰੇਸ ਕਰ ਲਾਂਗੇ। ਹਲੇ ਤਿੰਨ ਤੋਂ ਚਾਰ ਰਾਊਂਡ ਦਾ ਹੈ ਸਾਨੂੰ ਫਾਇਰਿੰਗ ਦਾ, ਤੇ ਉਹਨੂੰ ਅਸੀਂ ਚੈੱਕ ਕਰ ਰਹੇ ਹਾਂ। ਰਚਨਾ ਦੇਵੀ ਹੈਗਾ ਉਹਨਾਂ ਦਾ ਨਾਮ, 60 ਕੁ ਸਾਲ ਉਮਰ ਆ ਉਹਨਾਂ ਦੀ।